ਸਭ ਤੋਂ ਪਹਿਲਾਂ ਆਪਾਂ ਕੜੀ ਵਾਸਤੇ ਪਕੌੜੇ ਬਣਾਉਂਦੇ ਆ ਤੇ ਉਹਦੇ ਵਾਸਤੇ ਆਪਾਂ ਵੇਸਣ ਦਾ ਘੋਲ ਤਿਆਰ ਕਰਦੇ ਆ। ਇਹਨੂੰ ਥੋੜਾ ਜਿਹਾ ਭੁੰਨ ਲਵਾਂਗੇ, ਕੜੀ ਤੇ ਪਾਵਾਂਗੇ। ਲਓ ਜੀ, ਆਪਣੀ ਬਹੁਤ ਹੀ ਟੇਸਟੀ ਗਰਮਾ ਗਰਮ ਕੜੀ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ। ਤੇ ਇਹਦੇ ਨਾਲ ਅੱਜ ਆਪਾਂ ਬਣਾਏ ਨੇ ਜੀ ਜੀਰਾ ਰਾਈਸ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਤੇ ਅੱਜ ਦੀ ਰੈਸਪੀ ਬਹੁਤ ਹੀ ਵਧੀਆ ਹੈ, ਕਿਉਂਕਿ ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਬਹੁਤ ਹੀ ਟੇਸਟੀ ਕੜੀ, ਜਿਹੜੀ ਕਿ ਵੱਡਿਆਂ ਤੋਂ ਲੈ ਕੇ ਛੋਟਿਆਂ ਤੱਕ ਸਭ ਨੂੰ ਬਹੁਤ ਜ਼ਿਆਦਾ ਪਸੰਦ ਹੈ। ਤੇ ਕੜੀ ਦਾ ਨਾਮ ਸੁਣ ਕੇ ਹੀ ਸਾਰੇ ਬਹੁਤ ਹੀ ਖੁਸ਼ ਹੋ ਜਾਂਦੇ ਨੇ ਤੇ ਸਾਰਿਆਂ ਦੀ ਭੁੱਖ ਵੀ ਵੱਧ ਜਾਂਦੀ ਹੈ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਾਂਗੀ ਕਿ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆ ਕੇ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਨਾਲ ਹੀ ਬੈਲ ਆਈਕਨ ਬਟਨ ਨੂੰ ਦਬਾਇਓ ਤਾਂ ਕਿ ਮੇਰੀਆਂ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਵੇ। ਚਲੋ ਜੀ, ਫਿਰ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਆਪਣੀ ਬਹੁਤ ਹੀ ਵਧੀਆ ਰੈਸਪੀ ਕੜੀ ਦੀ, ਜਿਹੜੀ ਕਿ ਬੜੇ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਏਗੀ। ਸਭ ਤੋਂ ਪਹਿਲਾਂ ਆਪਾਂ ਕੜੀ ਵਾਸਤੇ ਪਕੌੜੇ ਬਣਾਉਂਦੇ ਆ ਤੇ ਉਹਦੇ ਵਾਸਤੇ ਆਪਾਂ ਵੇਸਣ ਦਾ ਘੋਲ ਤਿਆਰ ਕਰਦੇ ਹਾਂ, ਕਿਉਂਕਿ ਇਹਨੂੰ ਥੋੜੀ ਦੇਰ ਵਾਸਤੇ ਰੈਸਟ ਵੀ ਚਾਹੀਦੀ ਹੈ। ਇਹ ਮੈਂ ਇੱਕ ਕੌਲੀ, ਛੋਟੀ ਕੌਲੀ ਵੇਸਣ ਲਿਆ ਹੈ। ਤੁਸੀਂ ਆਪਣੇ ਅਨੁਸਾਰ ਇਹਨੂੰ ਵਧਾ ਘਟਾ ਵੀ ਸਕਦੇ ਹੋ, ਜਿੰਨਾ ਕੁ ਤੁਸੀਂ ਇਹਨੂੰ ਬਣਾਉਣਾ ਹੋਵੇ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਅੱਧਾ ਚਮਚਾ ਹਲਦੀ, ਅੱਧਾ ਚਮਚਾ ਧਨੀਆ ਪਾਊਡਰ, ਬਿਲਕੁਲ ਥੋੜਾ ਜਿਹਾ ਗਰਮ ਮਸਾਲਾ, ਅੱਧਾ ਚਮਚਾ ਅਜਵਾਇਣ। ਇਹਨੂੰ ਇਸ ਤਰ੍ਹਾਂ ਤੁਸੀਂ ਹੱਥ ਨਾਲ ਰਗੜ ਕੇ ਪਾਓ, ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਤੇ ਇੱਕ ਚਮਚਾ ਮੈਂ ਇਹ ਸੁੱਕੀ ਮੇਥੀ ਲਈ ਹੈ, ਇਹਨੂੰ ਵੀ ਤੁਸੀਂ ਇਸ ਤਰ੍ਹਾਂ ਮਸਲ ਕੇ ਵੇਸਣ 'ਚ ਪਾਓ। ਇਹ ਸਾਰੇ ਮਿਸ਼ਰਣ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਵਾਂਗੇ। ਇਹ ਬੋਲ ਮੈਨੂੰ ਛੋਟਾ ਲੱਗ ਰਿਹਾ ਤੇ ਮੈਂ ਇਹਨੂੰ ਇਹ ਵੱਡੇ ਡੂੰਘੇ 'ਚ ਕੱਢਾਂਗੀ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹਨੂੰ ਤੁਸੀਂ ਥੋੜਾ ਥੋੜਾ ਪਾਣੀ ਪਾ ਕੇ ਮਿਕਸ ਕਰਨਾ ਹੈ, ਇੱਕੇ ਵਾਰੀ ਤੁਸੀਂ ਜ਼ਿਆਦਾ ਪਾਣੀ ਨਹੀਂ ਪਾਣਾ। ਕਿਉਂਕਿ ਪਕੌੜਿਆਂ ਤੋਂ ਬਿਨਾਂ ਤੇ ਕੜੀ ਬਣਦੀ ਨਹੀਂ ਹੈ, ਪਕੌੜਿਆਂ ਦੇ ਨਾਲ ਹੀ ਕੜੀ ਦਾ ਟੇਸਟ ਵਧੀਆ ਆਉਂਦਾ ਹੈ। ਮੈਂ ਪਾਣੀ ਆਪਣੇ ਅੰਦਾਜ਼ੇ ਨਾਲ ਹੀ ਪਾਇਆ ਹੈ, ਤੁਸੀਂ ਆਪਣੇ ਹਿਸਾਬ ਨਾਲ ਪਾਣੀ ਪਾ ਸਕਦੇ ਹੋ। ਤੁਹਾਨੂੰ ਮੈਂ ਦੱਸਦੀ ਹਾਂ ਕਿ ਵੇਸਣ ਆਪਾਂ ਕਿਸ ਤਰ੍ਹਾਂ ਦਾ ਰੱਖਣਾ ਹੈ।
ਸਾਨੂੰ ਇਸ ਤਰ੍ਹਾਂ ਦਾ ਵੇਸਣ ਦਾ ਘੋਲ ਚਾਹੀਦਾ ਆ, ਦੇਖੋ। ਬਸ ਹੁਣ ਇਹਨੂੰ ਅਸੀਂ ਦਸ ਪੰਦਰਾਂ ਮਿੰਟ ਰੈਸਟ ਵਾਸਤੇ ਰੱਖਾਂਗੇ। ਇਹਦੇ ਵਿੱਚ ਆਪਾਂ ਅਜੇ ਨਮਕ ਐਡ ਨਹੀਂ ਕੀਤਾ, ਕਿਉਂਕਿ ਪਕੌੜੇ ਆਪਾਂ ਪਿਆਜ਼ ਪਾ ਕੇ ਬਣਾਉਣੇ ਨੇ ਤੇ ਪਿਆਜ਼ ਵੀ ਆਪਾਂ ਕੱਟ ਕੇ ਤਿਆਰ ਰੱਖੇ ਨੇ। ਜਦੋਂ ਪਕੌੜੇ ਬਣਾਉਣੇ ਉਦੋਂ ਇਹਦੇ ਵਿੱਚ ਆਪਾਂ ਮਿਕਸ ਕਰਾਂਗੇ। ਤੇ ਓਨੀ ਦੇਰ ਆਪਾਂ ਕੜੀ ਵਾਸਤੇ ਵੇਸਣ ਘੋਲਦੇ ਹਾਂ। ਮੈਂ ਇਸੇ ਨਾਲ ਹੀ ਮਿਣ ਕੇ ਦਹੀਂ ਲਵਾਂਗੀ, ਇੱਕ ਕੌਲੀ, ਦੋ, ਇਹ ਟੋਟਲ ਢਾਈ ਕੌਲੀਆਂ ਦਹੀਂ ਦੀਆਂ ਨੇ। ਦਹੀਂ ਨੂੰ ਮੈਂ ਪੰਜ ਛੇ ਘੰਟੇ ਪਹਿਲਾਂ ਹੀ ਫਰਿੱਜ ਚੋਂ ਕੱਢ ਕੇ ਰੱਖ ਲਿਆ ਸੀ ਤੇ ਇਹ ਥੋੜ੍ਹਾ ਖੱਟਾ ਵੀ ਹੋ ਗਿਆ ਹੈ, ਤੇ ਇਸ ਕਰਕੇ ਮੈਂ ਢਾਈ ਕੌਲੀਆਂ ਲਈਆਂ ਨੇ, ਕਿਉਂਕਿ ਇਹਦੇ ਵਿੱਚ ਮੈਂ ਅੱਧੀ ਕੌਲੀ ਵੇਸਣ ਦੀ ਪਾਵਾਂਗੀ। ਜੇਕਰ ਤੁਸੀਂ ਪੂਰੀ ਕੌਲੀ ਵੇਸਣ ਦੀ ਪਾਣੀ ਹੈ ਤੇ ਫਿਰ ਤੁਸੀਂ ਚਾਰ ਕੌਲੀਆਂ ਦਹੀਂ ਦੀਆਂ ਲੈ ਸਕਦੇ ਹੋ। ਜੇ ਦਹੀਂ ਜ਼ਿਆਦਾ ਖੱਟਾ ਨਹੀਂ ਹੈ ਫਿਰ ਚਾਰ ਕੌਲੀਆਂ, ਜੇ ਦਹੀਂ ਖੱਟਾ ਹੈ ਤੇ ਫਿਰ ਤੁਸੀਂ ਤਿੰਨ ਕੁ ਕਟੋਰੀਆਂ ਨਾਲ ਹੀ ਇਹਨੂੰ ਬਣਾ ਸਕਦੇ ਹੋ। ਸਭ ਤੋਂ ਪਹਿਲਾਂ ਦਹੀਂ ਨੂੰ ਆਪਾਂ ਇਸ ਤਰ੍ਹਾਂ ਚੰਗੀ ਤਰ੍ਹਾਂ ਮਧਾਣੀ ਦੇ ਨਾਲ ਰਿੜਕ ਲਵਾਂਗੇ। ਹੁਣ ਇਹਦੇ ਵਿੱਚ ਆਪਾਂ ਇਹ ਅੱਧੀ ਕੌਲੀ ਵੇਸਣ ਦੀ ਪਾ ਦਾਂਗੇ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਪਹਿਲਾਂ ਅਸੀਂ ਦਹੀਂ ਦੇ ਵਿੱਚ ਵੇਸਣ ਨੂੰ ਪਾ ਕੇ ਚੰਗੀ ਤਰ੍ਹਾਂ ਘੋਲ ਲਵਾਂਗੇ। ਹੁਣ ਅਸੀਂ ਇਹਦੇ ਵਿੱਚ ਪਾਣੀ ਪਾਵਾਂਗੇ। ਜੇ ਤੁਸੀਂ ਜ਼ਿਆਦਾ ਕੜੀ ਥੋੜ੍ਹੀ ਪਤਲੀ ਰੱਖਣੀ ਹੈ ਤਾਂ ਤੁਸੀਂ ਇਹਦੇ ਵਿੱਚ ਥੋੜ੍ਹਾ ਪਾਣੀ ਵੱਧ ਪਾਓਗੇ, ਤੇ ਜੇ ਥੋੜ੍ਹੀ ਨੋਰਮਲ ਰੱਖਣੀ ਹੈ ਤਾਂ ਤੁਸੀਂ ਪਾਣੀ ਘੱਟ ਪਾਓਗੇ। ਇਹਦੇ ਵਿੱਚ ਟੋਟਲ ਮੈਂ ਪੰਜ ਕੌਲੀਆਂ ਪਾਣੀ ਦੀਆਂ ਪਾ ਦਾਂਗੀ। ਇਹਨੂੰ ਹੁਣ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮੈਂ ਗੈਸ ਔਨ ਕਰਕੇ ਕੜਾਹੀ ਰੱਖ ਦਿੱਤੀ ਤੇ ਇਹਦੇ ਵਿੱਚ ਮੈਂ ਅੱਧੀ ਕੜਛੀ ਸਰ੍ਹੋਂ ਦਾ ਤੇਲ ਪਾਇਆ ਹੈ। ਕੜੀ ਆਪਾਂ ਸਰ੍ਹੋਂ ਦੇ ਤੇਲ ਵਿੱਚ ਅੱਜ ਬਣਾਵਾਂਗੇ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰਕੇ ਤੇ ਕੁੜੱਤਣ ਕੱਢ ਲਵਾਂਗੇ। ਫਿਰ ਇਹਦੇ ਵਿੱਚ ਆਪਾਂ ਅੱਧਾ ਚਮਚਾ ਮੇਥੀ ਦਾਣਾ ਪਾਵਾਂਗੇ। ਤੇਲ ਆਪਣਾ ਗਰਮ ਹੋ ਗਿਆ। ਹੁਣ ਇਹਦੇ ਵਿੱਚ ਸਭ ਤੋਂ ਪਹਿਲਾਂ ਆਪਾਂ ਅੱਧਾ ਚਮਚਾ ਮੇਥੀ ਦਾਣਾ ਪਾ ਦਾਂਗੇ, ਨਾਲ ਹੀ ਇੱਕ ਚੁਟਕੀ ਅਜਵਾਇਣ। ਇਹ ਆਪਸ਼ਨਲ ਹੈ ਜੀ, ਜੇ ਤੁਸੀਂ ਇਹਦੇ ਵਿੱਚ ਪਾਉਂਦੇ ਆ ਤੇ ਪਾਓ, ਜੇ ਨਹੀਂ ਪਾਉਂਦੇ ਤੇ ਨਾ ਪਾਓ। ਅੱਧਾ ਚਮਚਾ ਜੀਰਾ, ਇੱਕ ਚੁਟਕੀ ਹਿੰਗ। ਇਹਨਾਂ ਨੂੰ ਚੰਗੀ ਤਰ੍ਹਾਂ ਤੁਸੀਂ ਇੱਕ ਦੋ ਮਿੰਟ ਭੁੰਨ ਲਵੋ। ਹਲਕੀ ਜਿਹੀ ਖੁਸ਼ਬੂ ਆਉਣ ਲੱਗ ਜੇਗੀ, ਫਿਰ ਆਪਾਂ ਇਹਦੇ ਵਿੱਚ ਪਿਆਜ਼ ਪਾ ਦਾਂਗੇ। ਪਿਆਜ਼ਾਂ ਨੂੰ ਮੈਂ ਇਸ ਤਰ੍ਹਾਂ ਕੱਟ ਲਿਆ, ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਹੈ ਉਹ ਪਾ ਦਾਂਗੇ। ਕੜੀ ਵਿੱਚ ਜਿਹੜਾ ਆਪਾਂ ਪਿਆਜ਼ ਹੈ ਉਹਨੂੰ ਜ਼ਿਆਦਾ ਨਹੀਂ ਭੁੰਨਣਾ, ਸਿਰਫ ਇਹਦਾ ਥੋੜ੍ਹਾ ਜਿਹਾ ਹੀ ਆਪਾਂ ਕਲਰ ਚੇਂਜ ਕਰਾਂਗੇ ਤੇ ਫਿਰ ਇਹਦੇ ਵਿੱਚ ਆਪਾਂ ਲਸਣ ਅਦਰਕ ਪਾਵਾਂਗੇ। ਆਹ ਦੇਖੋ ਜੀ, ਪਿਆਜ਼ ਦਾ ਕਲਰ ਚੇਂਜ ਹੋ ਗਿਆ ਹੈ। ਕੜੀ 'ਚ ਥੋੜ੍ਹਾ ਪਿਆਜ਼ ਕੱਚਾ ਕੱਚਾ ਬਹੁਤ ਹੀ ਵਧੀਆ ਲੱਗਦਾ ਹੈ। ਪਿਆਜ਼ ਨੂੰ ਆਪਾਂ ਇੰਨਾ ਕੁ ਭੁੰਨਾਂਗੇ। ਹੁਣ ਇਹਦੇ ਵਿੱਚ ਆਪਾਂ ਦੋ ਚਮਚੇ ਮੈਂ ਲਸਣ ਲਿਆ ਹੈ, ਉਹਨੂੰ ਮੈਂ ਇਸ ਤਰ੍ਹਾਂ ਦਰਦਰਾ ਜਿਹਾ ਕੁੱਟ ਲਿਆ ਹੈ। ਇੱਕ ਚਮਚਾ ਅਦਰਕ, ਉਹਨੂੰ ਵੀ ਮੋਟਾ ਮੋਟਾ ਮੈਂ ਕੁੱਟ ਲਿਆ ਹੈ। ਸਿਰਫ ਇਹਨੂੰ ਇੱਕ ਦੋ ਮਿੰਟ ਆਪਾਂ ਭੁੰਨਾਂਗੇ ਤਾਂ ਕਿ ਇਹਦਾ ਥੋੜਾ ਜਿਹਾ ਕੱਚਾਪਨ ਨਿਕਲ ਜਾਵੇ। ਹੁਣ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਅੱਧਾ ਚਮਚਾ ਧਨੀਆ ਪਾਊਡਰ, ਅੱਧਾ ਚਮਚਾ ਗਰਮ ਮਸਾਲਾ, ਅੱਧਾ ਚਮਚਾ ਹਲਦੀ। ਇਹਦੇ ਵਿੱਚ ਨਮਕ ਆਪਾਂ ਅਜੇ ਨਹੀਂ ਪਾਣਾ, ਨਮਕ ਬੇਸਨ ਪਾ ਕੇ ਉਹਨੂੰ ਥੋੜਾ ਪਕਾ ਕੇ ਬਾਅਦ ਵਿੱਚ ਪਾਵਾਂਗੇ। ਇਹਨੂੰ ਇੱਕ ਦੋ ਮਿੰਟ ਆਪਾਂ ਪਕਾ ਲਾਂਗੇ। ਬਿਲਕੁਲ ਥੋੜਾ ਜਿਹਾ ਦੋ ਕੁ ਚਮਚੇ ਪਾਣੀ ਪਾਵਾਂਗੇ ਤਾਂ ਕਿ ਮਸਾਲੇ ਆਪਣੇ ਜਲਣ ਨਾ, ਚੰਗੀ ਤਰ੍ਹਾਂ ਪੱਕ ਜਾਣ। ਮਸਾਲਾ ਆਪਣਾ ਪੱਕ ਕੇ ਤਿਆਰ ਹੈ। ਹੁਣ ਆਪਾਂ ਇਹਦੇ ਵਿੱਚ ਵੇਸਣ ਪਾ ਦਾਂਗੇ। ਇਹਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਕਰਨਾ ਹੈ ਤੇ ਕੜੀ ਨੂੰ ਜਿੰਨੀ ਦੇਰੀ ਤੱਕ ਇੱਕ ਉਬਾਲ ਨਹੀਂ ਆਂਦਾ, ਇਹਦੇ ਕੋਲ ਖਲੋ ਕੇ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਰਹਿਣਾ ਹੈ। ਤੇ ਇਹਦੇ ਵਿੱਚ ਆਪਾਂ ਜਦੋਂ ਇੱਕ ਉਬਾਲਾ ਆ ਜਾਏਗਾ, ਉਸ ਦੇ ਬਾਅਦ ਵਿੱਚ ਇਹਦੇ 'ਚ ਆਪਾਂ ਨਮਕ ਪਾਵਾਂਗੇ। ਨਮਕ ਆਪਾਂ ਪਹਿਲਾਂ ਤਾਂ ਨਹੀਂ ਪਾਇਆ ਕਿਉਂਕਿ ਕਈ ਵਾਰੀ ਨਮਕ ਨਾਲ ਹੀ ਪਾਉਣ ਨਾਲ ਦਹੀਂ ਫਟ ਜਾਂਦਾ ਹੈ ਤੇ ਕੜੀ ਸਹੀ ਨਹੀਂ ਬਣਦੀ। ਬਸ ਅਸੀਂ ਇਹਨੂੰ ਇਸ ਤਰ੍ਹਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਤੇ ਹੁਣ ਇਹਨੂੰ ਪੰਜ ਸੱਤ ਮਿੰਟ ਆਪਾਂ ਤੇਜ਼ ਫਲੇਮ ਤੇ ਇੱਕ ਉਬਾਲਾ ਦਵਾ ਲਾਂਗੇ। ਜਦੋਂ ਇਹਦੇ ਵਿੱਚ ਇੱਕ ਉਬਾਲਾ ਆ ਜਾਏਗਾ, ਫਿਰ ਇਹਨੂੰ ਆਪਾਂ ਮੀਡੀਅਮ ਫਲੇਮ ਤੇ ਪਕਾਵਾਂਗੇ ਤੇ ਫਿਰ ਨਾਲ ਹੀ ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਨਮਕ ਪਾਵਾਂਗੇ। ਇਹਨੂੰ ਆਪਾਂ ਪੰਜ ਸੱਤ ਮਿੰਟ ਪਕਾ ਲਿਆ। ਹੁਣ ਇਹਦੇ ਵਿੱਚ ਚੰਗੀ ਤਰ੍ਹਾਂ ਉਬਾਲਾ ਆ ਗਿਆ ਹੈ ਤੇ ਹੁਣ ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਨਮਕ ਐਡ ਕਰਾਂਗੇ। ਜਿੰਨਾ ਕੁ ਨਮਕ ਤੁਸੀਂ ਖਾਣਾ ਪਸੰਦ ਕਰਦੇ ਹੋ, ਉਹਦੇ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। ਇਹਦੇ ਵਿੱਚ ਮੈਂ ਇੱਕ ਚਮਚਾ ਨਮਕ ਐਡ ਕਰ ਦਾਂਗੀ। ਤੇ ਇੱਕ ਗੱਲ ਹੋਰ, ਜਦੋਂ ਕੜੀ ਨੂੰ ਆਪਾਂ ਉਬਾਲਾ ਦਵਾਉਣਾ ਹੈ, ਕਈ ਵਾਰੀ ਇਹ ਜਿਸ ਟਾਈਮ ਇਹਨੂੰ ਉਬਾਲਾ ਦਵਾਈਦਾ ਇਹ ਕਾਫੀ ਗਾੜੀ ਹੋ ਜਾਂਦੀ, ਤੇ ਉਸ ਟਾਈਮ ਤੇ ਤੁਸੀਂ ਇਹਦੇ ਵਿੱਚ ਇੱਕ ਕੌਲੀ ਹੋਰ ਪਾਣੀ ਐਡ ਕਰ ਸਕਦੇ ਹੋ ਕਿ ਇਹ ਬਹੁਤੀ ਗਾੜੀ ਨਾ ਹੋਵੇ। ਹੁਣ ਦੇਖੋ, ਆਪਾਂ ਨੂੰ ਇਸ ਤਰ੍ਹਾਂ ਦੀ ਕੜੀ ਚਾਹੀਦੀ ਹੈ, ਇਹ ਬਿਲਕੁਲ ਸਹੀ ਹੈ। ਇਹਨੂੰ ਹੁਣ ਆਪਾਂ ਮੀਡੀਅਮ ਫਲੇਮ ਤੇ ਪਕਾਵਾਂਗੇ। ਰੰਗ ਦੇਖੋ ਤੁਸੀਂ ਇਹਦਾ ਕਿੰਨਾ ਵਧੀਆ ਆਇਆ ਹੈ। ਤੇ ਜੇਕਰ ਕੜੀ ਖੱਟੀ ਨਹੀਂ ਹੈ ਤੇ ਤੁਸੀਂ ਇਹਦੇ ਵਿੱਚ ਇੱਕ ਨਿੰਬੂ ਲਓ, ਉਹਦਾ ਰਸ ਨਿਚੋੜ ਕੇ ਪਾ ਦਿਓ ਤੇ ਇਹਦੇ ਵਿੱਚ ਖਟਾਸ ਕਾਫੀ ਆ ਜਾਏਗੀ। ਜੇਕਰ ਕੜੀ ਜ਼ਿਆਦਾ ਖੱਟੀ ਹੈ ਤੇ ਉਹਨੂੰ ਖਟਾਸ ਨੂੰ ਘੱਟ ਕਰਨ ਲਈ, ਕਈ ਵਾਰੀ ਦਹੀਂ ਬਹੁਤ ਜ਼ਿਆਦਾ ਖੱਟਾ ਹੁੰਦਾ ਤੇ ਕੜੀ ਖੱਟੀ ਬਣ ਜਾਂਦੀ ਹੈ, ਤੇ ਤੁਸੀਂ ਥੋੜਾ ਜਿਹਾ ਵੇਸਣ ਅਲੱਗ ਘੋਲ ਲਓ, ਉਹਨੂੰ ਇੱਕ ਦੋ ਮਿੰਟ, ਦੋ ਚਾਰ ਮਿੰਟ ਪਕਾ ਕੇ ਫਿਰ ਇਹਦੇ ਵਿੱਚ ਐਡ ਕਰੋ, ਤਾਂ ਵੀ ਕੜੀ ਦਾ ਟੇਸਟ ਬਹੁਤ ਵਧੀਆ ਹੋ ਜਾਂਦਾ ਹੈ, ਜੇਕਰ ਕਿ ਕੜੀ ਆਪਣੀ ਜ਼ਿਆਦਾ ਖੱਟੀ ਬਣੀ ਹੋਵੇ। ਹੁਣ ਇਹਨੂੰ ਅਸੀਂ ਮੀਡੀਅਮ ਫਲੇਮ ਤੇ ਦੂਜੀ ਸਾਈਡ ਰੱਖ ਕੇ ਪਕਾਵਾਂਗੇ ਤੇ ਇੱਧਰ ਆਪਾਂ ਬਣਾਉਂਦੇ ਆ ਜੀ ਕੜੀ ਵਾਸਤੇ ਪਕੌੜੇ।
ਇਹਦੇ ਵਿੱਚ ਆਪਾਂ ਮਿਰਚਾਂ ਤੜਕੇ 'ਚ ਨਹੀਂ ਭੁੰਨੀਆਂ, ਮਿਰਚਾਂ ਨੂੰ ਆਪਾਂ ਹੁਣ ਪਾਵਾਂਗੇ। ਇਹਦੇ ਵਿੱਚ ਮੈਂ ਇੱਕ ਚਮਚਾ ਮਿਰਚਾਂ ਇਸ ਤਰ੍ਹਾਂ ਲਈਆਂ ਨੇ, ਇਹ ਪਾਵਾਂਗੇ ਕਿਉਂਕਿ ਇਹ ਇਸ ਤਰ੍ਹਾਂ ਮਿਰਚਾਂ ਪਾਉਣ ਨਾਲ ਕੜੀ ਵਿੱਚ ਇਹਨਾਂ ਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਤੁਸੀਂ ਚਾਹੋ ਤੇ ਇਹਨੂੰ ਜਿਸ ਟਾਈਮ ਆਪਾਂ ਤੜਕਾ ਭੁੰਨਿਆ ਸੀ, ਲਸਣ, ਪਿਆਜ਼, ਅਦਰਕ ਜੋ ਵੀ ਭੁੰਨਿਆ ਸੀ, ਉਹਦੇ ਨਾਲ ਵੀ ਭੁੰਨ ਕੇ ਪਾ ਸਕਦੇ ਹੋ, ਪਰ ਮੈਂ ਹਮੇਸ਼ਾ ਹੀ ਕੜੀ ਵਿੱਚ ਮਿਰਚਾਂ ਇਸ ਤਰ੍ਹਾਂ ਹੀ ਪਾਉਂਦੀ ਹਾਂ। ਜਦੋਂ ਵੀ ਮੈਂ ਕੜੀ ਬਣਾਉਂਦੀ ਹਾਂ, ਮਿਰਚਾਂ ਮੈਂ ਬਾਅਦ ਵਿੱਚ ਹੀ ਪਾਉਂਦੀ ਹਾਂ, ਜਦੋਂ ਕੜੀ ਥੋੜ੍ਹੀ ਜਿਹੀ ਪੱਕ ਜਾਂਦੀ ਹੈ। ਉਧਰ ਆਪਣੀ ਕੜੀ ਪੱਕ ਰਹੀ ਹੈ ਤੇ ਹੁਣ ਆਪਾਂ ਪਕੌੜੇ ਬਣਾਉਂਦੇ ਹਾਂ। ਇਹਦੇ ਵਾਸਤੇ ਮੈਂ ਇੱਕ ਪਿਆਜ਼ ਉਹਨੂੰ ਇਸ ਤਰ੍ਹਾਂ ਬਰੀਕ ਬਰੀਕ ਕੱਟ ਲਿਆ ਹੈ ਤੇ ਇੱਕ ਹਰੀ ਮਿਰਚ ਉਹਨੂੰ ਵੀ ਇਸ ਤਰ੍ਹਾਂ ਕੱਟ ਲਿਆ ਹੈ। ਤੁਸੀਂ ਚਾਹੋ ਤੇ ਪਿਆਜ਼ ਤੋਂ ਬਿਨਾਂ ਵੀ ਪਕੌੜੇ ਬਣਾ ਸਕਦੇ ਹੋ। ਜਿਸ ਤਰ੍ਹਾਂ ਮੈਂ ਇਹਦੇ ਵਿੱਚ ਪਿਆਜ਼ ਪਾਏ ਨੇ, ਇਹਦੀ ਜਗ੍ਹਾ ਤੁਸੀਂ ਬਰੀਕ ਬਰੀਕ ਕੱਟ ਕੇ ਆਲੂ ਪਾ ਸਕਦੇ ਹੋ ਜਾਂ ਉਹਨੂੰ ਕੱਦੂਕਸ ਕਰਕੇ ਪਾ ਸਕਦੇ ਹੋ। ਵੇਸਣ ਵਿੱਚ ਆਪਾਂ ਨਮਕ ਨਹੀਂ ਐਡ ਕੀਤਾ, ਇਹਦੇ ਵਿੱਚ ਵੀ ਆਪਾਂ ਹੁਣ ਸਵਾਦ ਅਨੁਸਾਰ ਨਮਕ ਐਡ ਕਰਾਂਗੇ। ਅੱਧਾ ਚਮਚਾ ਨਮਕ ਐਡ ਕਰਾਂਗੇ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਬਣਾਉਂਦੇ ਆ ਜੀ ਇਹਦੇ ਆਪਾਂ ਪਕੌੜੇ। ਇੱਧਰ ਆਪਣੀ ਮੱਠੇ ਮੱਠੇ ਸੇਕ ਤੇ ਕੜੀ ਬਣ ਰਹੀ ਹੈ, ਕਿਉਂਕਿ ਕੜੀ ਜਿੰਨਾ ਵੀ ਮੱਠੇ ਸੇਕ ਤੇ ਪੱਕੇਗੀ ਉਨੀ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਏਗੀ। ਤੇ ਇੱਧਰਲੀ ਸਾਈਡ ਆਪਾਂ ਕੜਾਹੀ ਵਿੱਚ ਤੇਲ ਪਾਇਆ, ਤੇਲ ਨੂੰ ਆਪਾਂ ਮੀਡੀਅਮ ਫਲੇਮ ਤੇ ਗਰਮ ਕੀਤਾ ਤੇ ਹੁਣ ਬਣਾ ਰਹੇ ਹਾਂ ਜੀ ਆਪਾਂ ਕੜੀ ਵਾਸਤੇ ਪਕੌੜੇ। ਛੋਟੇ ਛੋਟੇ ਪਕੌੜੇ ਆਪਾਂ ਬਣਾਵਾਂਗੇ। ਇਸ ਤਰ੍ਹਾਂ ਅਸੀਂ ਪਕੌੜਿਆਂ ਨੂੰ ਉਲਟਾ ਪਲਟਾ ਕੇ ਚੰਗੀ ਤਰ੍ਹਾਂ ਸੇਕ ਲਵਾਂਗੇ। ਆਹ ਦੇਖੋ ਜੀ, ਪਕੌੜਿਆਂ ਨੂੰ ਆਪਾਂ ਇੱਕ ਦੋ ਮਿੰਟ ਹੋਰ ਫਰਾਈ ਕਰ ਲਵਾਂਗੇ, ਫਿਰ ਆਪਾਂ ਦੂਜਾ ਬੈਚ ਵੀ ਬਣਾ ਕੇ ਤਿਆਰ ਕਰਦੇ ਹਾਂ। ਇਹਦੇ ਨਾਲ ਬਣਾ ਰਹੇ ਹਾਂ ਜੀ ਆਪਾਂ ਜੀਰਾ ਰਾਈਸ, ਕਿਉਂਕਿ ਕੜੀ ਦੇ ਨਾਲ ਬੱਚਿਆਂ ਦੀ ਪਹਿਲੀ ਡਿਮਾਂਡ ਹੁੰਦੀ ਹੈ ਕਿ ਨਾਲ ਚਾਵਲ ਬਣਾਓ, ਤੇ ਇਸ ਕਰਕੇ ਜੀਰੇ ਵਾਲੇ ਚਾਵਲ ਬਣਾ ਕੇ ਆਪਾਂ ਤਿਆਰ ਕਰਾਂਗੇ। ਪਕੌੜੇ ਆਪਣੇ ਬਣ ਕੇ ਤਿਆਰ ਨੇ, ਇਹਨਾਂ ਨੂੰ ਅਸੀਂ ਇੱਕ ਪਲੇਟ 'ਚ ਕੱਢ ਲਾਂਗੇ। ਇਸੇ ਤਰ੍ਹਾਂ ਅਸੀਂ ਬਾਕੀ ਦੇ ਬਚੇ ਹੋਏ ਵੇਸਣ ਦੇ ਵੀ ਪਕੌੜੇ ਬਣਾ ਕੇ ਤਿਆਰ ਕਰਦੇ ਹਾਂ, ਫਿਰ ਇਹਨੂੰ ਪਾਵਾਂਗੇ ਜੀ ਆਪਾਂ ਕੜੀ ਵਿੱਚ। ਲਓ ਜੀ, ਪਕੌੜੇ ਆਪਣੇ ਬਣ ਕੇ ਤਿਆਰ ਨੇ, ਹੁਣ ਆਪਾਂ ਇਹਨਾਂ ਨੂੰ ਕੜੀ ਵਿੱਚ ਪਾਉਂਦੇ ਹਾਂ। ਇਹਨੂੰ ਮੀਡੀਅਮ ਫਲੇਮ ਤੇ ਥੋੜੀ ਦੇਰ ਹੋਰ ਪਕਾ ਲਵਾਂਗੇ ਤਾਂ ਕਿ ਪਕੌੜੇ ਥੋੜੇ ਸੌਫਟ ਹੋ ਜਾਣ। ਤਾਂ ਦੂਜੀ ਸਾਈਡ ਆਪਾਂ ਜੀਰਾ ਰਾਈਸ ਬਣਾਉਣ ਲੱਗੇ ਹਾਂ। ਹੁਣ ਇਹਦੇ ਵਿੱਚ ਆਪਾਂ ਇੱਕ ਚਮਚਾ ਸੁੱਕੀ ਮੇਥੀ ਪਾਵਾਂਗੇ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਕੜੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ, ਬਸ ਚਾਰ ਪੰਜ ਮਿੰਟ ਇਹਨੂੰ ਆਪਾਂ ਹੋਰ ਪਕਾ ਲਵਾਂਗੇ। ਇੱਧਰ ਆਪਣੇ ਜੀਰਾ ਰਾਈਸ ਬਣ ਗਏ ਨੇ ਜੀ। ਦੇਖੋ ਜੀ, ਸਿੰਪਲ ਜੀਰਾ ਰਾਈਸ ਆਪਾਂ ਬਣਾ ਕੇ ਤਿਆਰ ਕੀਤੇ ਨੇ।
ਇੱਧਰ ਆਪਣੀ ਕੜੀ ਬਣ ਕੇ ਬਿਲਕੁਲ ਤਿਆਰ ਹੈ। ਬਸ ਇਦਾਂ ਦੀ ਆਪਾਂ ਕੜੀ ਰੱਖੀ ਹੈ। ਜੇ ਤੁਸੀਂ ਇਹਨੂੰ ਪਤਲਾ ਕਰਨਾ ਹੈ ਤਾਂ ਤੁਸੀਂ ਇਹਦੇ ਵਿੱਚ ਪਾਣੀ ਥੋੜਾ ਵਧਾ ਸਕਦੇ ਹੋ। ਹੁਣ ਇਹਨੂੰ ਲਗਾਉਨੇ ਆ ਜੀ ਆਪਾਂ ਇੱਕ ਹੋਰ ਤੜਕਾ, ਜਿਹਦੇ ਨਾਲ ਕਿ ਇਹਦਾ ਟੇਸਟ ਹੋਰ ਵੀ ਵਧੀਆ ਹੋ ਜਾਵੇ। ਇੱਧਰ ਆਪਾਂ ਇੱਕ ਪੈਨ ਵਿੱਚ ਇੱਕ ਚਮਚਾ ਤੇਲ ਗਰਮ ਰੱਖਿਆ, ਇਹਦੇ ਵਿੱਚ ਆਪਾਂ ਇਹ ਵਾਲੀਆਂ ਤਿੰਨ ਲਾਲ ਮਿਰਚਾਂ ਪਾਵਾਂਗੇ, ਇੱਕ ਚਮਚਾ ਜੀਰਾ, ਇਹਨੂੰ ਥੋੜਾ ਜਿਹਾ ਭੁੰਨ ਲਵਾਂਗੇ, ਅੱਧਾ ਚਮਚਾ ਦੇਗੀ ਮਿਰਚ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹ ਤੜਕਾ ਹੁਣ ਆਪਾਂ ਕੜੀ ਤੇ ਪਾਵਾਂਗੇ। ਦੇਖੋ ਜੀ ਕਿੰਨੀ ਸੋਹਣੀ ਕੜੀ ਆਪਣੀ ਬਣ ਕੇ ਤਿਆਰ ਹੋਈ ਹੈ। ਕਲਰ ਦੇਖੋ ਤੁਸੀਂ ਇਹਦਾ ਕਿੰਨਾ ਸੋਹਣਾ ਆਇਆ ਹੈ। ਹੁਣ ਇੱਥੇ ਪਾਵਾਂਗੇ ਜੀ ਹਰਾ ਧਨੀਆ। ਇੱਕ ਦੋ ਮਿੰਟ ਇਹਨੂੰ ਢੱਕ ਕੇ ਪਕਾ ਲਵਾਂਗੇ, ਫਿਰ ਕਰਦੇ ਹਾਂ ਜੀ ਇਹਨੂੰ ਆਪਾਂ ਸਰਵ। ਲਓ ਜੀ, ਆਪਣੀ ਬਹੁਤ ਹੀ ਟੇਸਟੀ ਗਰਮਾ ਗਰਮ ਕੜੀ ਬਣ ਕੇ ਬਿਲਕੁਲ ਤਿਆਰ ਹੈ। ਦੇਖੋ ਕਿੰਨੀ ਸੋਹਣੀ ਲੱਗ ਰਹੀ ਹੈ। ਤੇ ਇਹਦੇ ਨਾਲ ਅੱਜ ਆਪਾਂ ਬਣਾਏ ਨੇ ਜੀ ਜੀਰਾ ਰਾਈਸ, ਕਿਉਂਕਿ ਜੀਰਾ ਰਾਈਸ ਤੇ ਕੜੀ ਦੇ ਨਾਲ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ ਤੇ ਬੱਚੇ ਵੀ ਬਹੁਤ ਹੀ ਖੁਸ਼ ਹੋ ਕੇ ਖਾਂਦੇ ਨੇ। ਤੇ ਤੁਸੀਂ ਵੀ ਇਹਨੂੰ ਬੜੇ ਆਸਾਨੀ ਨਾਲ ਬਣਾ ਸਕਦੇ ਹੋ। ਤੇ ਜੇਕਰ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੈ ਤੇ ਤੁਸੀਂ ਇਹਨੂੰ ਇਸ ਤਰੀਕੇ ਨਾਲ ਬਣਾ ਕੇ ਖਾਇਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੀ ਰੈਸਪੀ ਕਿਵੇਂ ਦੀ ਬਣੀ ਹੈ। ਕੋਈ ਵੀ ਗੈਸਟ ਆਵੇ ਤਾਂ ਵੀ ਤੁਸੀਂ ਕੜੀ ਨੂੰ ਬਣਾ ਸਕਦੇ ਹੋ। ਬੜੀ ਈਜ਼ੀ ਰੈਸਪੀ ਹੈ ਤੇ ਬਹੁਤ ਹੀ ਆਸਾਨੀ ਨਾਲ ਤਿਆਰ ਹੁੰਦੀ ਹੈ। ਬਸ ਥੋੜਾ ਜਿਹਾ ਧਿਆਨ ਰੱਖਣਾ ਕਿ ਇਹਦੇ ਵਿੱਚ ਆਪਾਂ ਦਹੀਂ ਕਿੰਨਾ ਪਾਣਾ ਹੈ ਤੇ ਵੇਸਣ ਕਿੰਨਾ ਪਾਣਾ ਹੈ। ਬਸ ਇਹਨਾਂ ਦੋ ਚਾਰ ਗੱਲਾਂ ਦਾ ਧਿਆਨ ਰੱਖੋ ਤੇ ਤੁਹਾਡੀ ਕੜੀ ਹਮੇਸ਼ਾ ਹੀ ਬਹੁਤ ਵਧੀਆ ਬਣ ਕੇ ਤਿਆਰ ਹੋਏਗੀ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਜਿਹੜੇ ਆਪਾਂ ਇਹਦੇ ਵਿੱਚ ਪਕੌੜੇ ਪਾਏ ਨੇ, ਦੇਖੋ ਕਿ ਉਹ ਵੀ ਕਿੰਨੇ ਸੌਫਟ ਹੋ ਗਏ ਨੇ। ਮੈਂ ਤੁਹਾਨੂੰ ਤੋੜ ਕੇ ਦਿਖਾਨੀ ਆ। ਪਕੌੜਿਆਂ ਨੂੰ ਵੀ ਆਪਾਂ ਬੜੀ ਮੀਡੀਅਮ ਫਲੇਮ ਤੇ ਪਕਾਇਆ ਸੀ। ਆਹ ਦੇਖੋ ਪਕੌੜੇ ਕਿੰਨੇ ਵਧੀਆ ਸੌਫਟ ਹੋਏ ਨੇ, ਅੰਦਰ ਤੱਕ ਇਹ ਪੱਕੇ ਨੇ ਤੇ ਇਹ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਨੇ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਜੀ ਕਿਵੇਂ ਦੀ ਬਣੀ ਆਪਣੀ ਕੜੀ। ਬਹੁਤ ਜ਼ਿਆਦਾ ਟੇਸਟੀ ਬਣੀ ਹੈ, ਖਾ ਕੇ ਮਜ਼ਾ ਹੀ ਆ ਗਿਆ। ਸੋ ਇਹ ਸੀ ਮੇਰੀ ਅੱਜ ਦੀ ਰੈਸਪੀ। ਤੁਸੀਂ ਵੀ ਇਹਨੂੰ ਇਸ ਤਰੀਕੇ ਨਾਲ ਬਣਾਇਓ ਤੇ ਖਾਇਓ ਤੇ ਫਿਰ ਮੈਨੂੰ ਦੱਸਿਓ ਕਿ ਤੁਹਾਡੀ ਕੜੀ ਕਿਵੇਂ ਦੀ ਬਣੀ ਹੈ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ ਕਿਸੇ ਨਵੀਂ ਰੈਸਪੀ ਨਾਲ। ਤਦ ਤੱਕ ਲਈ ਖੁਸ਼ ਰਹੋ, ਹੱਸਦੇ ਵਸਦੇ ਰਹੋ ਜੀ, ਤੰਦਰੁਸਤ ਰਹੋ ਜੀ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।